ਸਵਾਗਤ।
ਖੁਸ਼ੀ ਇੱਕ ਅਹਿਸਾਸ ਹੈ ਜਿਸ ਦੀ ਹਰ ਕਿਸੇ ਨੂੰ ਤਲਾਸ਼ ਹੈ ਤੇ ਗਮ ਇੱਕ ਅਨੁਭਵ ਹੈ ਜੋ ਕਿ ਹਰ ਕਿਸੇ ਦੇ ਹੀ ਕੋਲ ਹੈ, ਪਰ ਜ਼ਿੰਦਗੀ ਉਹੀ ਜਿਉਂਦਾ ਹੈ ਜਿਸ ਨੂੰ ਕਿ ਆਪਣੇ ਆਪ ਤੇ ਵਿਸ਼ਵਾਸ ਹੈ।
ਔਰ ਵਿਸ਼ਵਾਸ ਦੇ ਨਾਲ ਹੀ ਜ਼ਿੰਦਗੀ ਦੀ ਹਰ ਜੰਗ ਜਿੱਤੀ ਜਾ ਸਕਦੀ ਹੈ। ਜੇਕਰ ਵਿਸ਼ਵਾਸ ਪਕੇਰਾ ਹੋਏਗਾ ਤਾਂ ਜ਼ਿੰਦਗੀ ਦਾ ਪੰਧ ਲਮੇਰਾ ਹੋਏਗਾ ਔਰ ਇਸ ਲਮੇਰੇ ਪੰਧ ਦੇ ਉੱਪਰ ਤੁਸੀਂ ਬਿਨਾਂ ਡੋਲੇ ਅੱਗੇ ਵਧ ਸਕਦੇ ਹੋ। ਅੱਗੇ ਵਧ ਰਹੇ ਹਾਂ ਅਸੀਂ ਵੀ, ਤੁਸੀਂ ਵੀ, ਕਿਉਂਕਿ ਪ੍ਰਮਾਤਮਾ ਨੇ ਮਨ ਨੂੰ ਸਾਨੂੰ ਚਾਨਣ ਦਿੱਤਾ ਹੈ। ਇਹ ਚਾਨਣ ਤੁਹਾਨੂੰ ਵੀ ਮੁਬਾਰਕ। ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ। ਮੈਂ ਹਾਂ ਚਰਨਜੀਤ ਜੋਗੀ ਔਰ ਮੇਰੇ ਨਾਲ ਨੇਹਾ। ਨੇਹਾ, ਕੀ ਹਾਲ ਹੈ?
ਬਸ ਵਧੀਆ ਨੇ, ਤੁਸੀਂ ਆਪਣੇ ਸੁਣਾਓ?
ਬਿਲਕੁਲ ਠੀਕ ਠਾਕ ਹੈ, ਚੜ੍ਹਦੀ ਕਲਾ, ਬਾਗੋ ਬਾਗ, ਗਾਰਡਨ ਗਾਰਡਨ। ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ, ਉਹ ਸਾਨੂੰ ਬਹੁਤ ਕੁਝ ਦਿੰਦੀ ਹੈ।
ਜੀ।
ਅਸੀਂ ਆਮ ਤੌਰ ਤੇ ਇਹ ਗੱਲਾਂ ਕਰਦੇ ਹਾਂ ਕਿ ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਮਿਲਿਆ। ਅਸੀਂ ਹਮੇਸ਼ਾ ਇਹ ਹਰ ਗੱਲ ਦੇ ਨਾਲ ਅਸੀਂ ਪ੍ਰਮਾਤਮਾ ਤੇ, ਅਸੀਂ ਆਪਣੇ ਰਿਸ਼ਤੇਦਾਰਾਂ ਤੇ, ਸੱਜਣਾ ਮਿੱਤਰਾਂ ਤੇ, ਸਾਰਿਆਂ ਤੇ ਰੋਸੇ ਹੀ ਸੁੱਟਦੇ ਰਹਿੰਦੇ ਹਾਂ।
ਜੀ ਬਿਲਕੁਲ।
ਪਰ ਜੋ ਕੁਝ ਸਾਡੇ ਕੋਲ ਹੁੰਦਾ ਹੈ, ਉਹਦਾ ਕਦੇ ਵੀ ਅਸੀਂ ਸ਼ੁਕਰਾਨਾ ਨਹੀਂ ਕੀਤਾ।
ਜੀ।
ਜੇਕਰ ਜੋ ਚੀਜ਼ਾਂ ਸਾਡੇ ਕੋਲ ਹੈਗੀਆਂ, ਅਸੀਂ ਉਹਨਾਂ ਨੂੰ ਵਰਤਦੇ ਹਾਂ, ਮਾਣਦੇ ਹਾਂ, ਜੇਕਰ ਉਹਨਾਂ ਦਾ ਸ਼ੁਕਰਾਨਾ ਹੀ ਕਰਦੇ ਰਹੀਏ, ਰੱਬ ਦੇ ਦਰ ਕਰਦੇ ਰਹੀਏ, ਤਾਂ ਬੜੀ ਚੰਗੀ ਗੱਲ ਹੋਏਗੀ। ਪਰ ਅਫਸੋਸ ਕਿ ਇਨਸਾਨ ਜਿਹੜਾ ਅਕਿਰਤਘਣ ਹੋ ਗਿਆ, ਜਿੱਥੇ ਉਹ ਆਪਣੇ ਆਪ ਨੂੰ ਬਹੁਤ ਵੱਡਾ ਇੱਕ ਕਲਾਕਾਰ ਸਮਝਦਾ ਕਿ ਇਹ ਦੁਨੀਆ ਬਸ ਉਹਦੇ ਨਾਲ ਹੀ ਚੱਲਦੀ ਹੈ, ਉਥੇ ਨਾਲ ਦੀ ਨਾਲ ਉਹ ਇਹ ਵੀ ਭੁੱਲ ਜਾਂਦਾ ਹੈ ਕਿ ਰੱਬ ਦੇ ਅਸ਼ੀਰਵਾਦ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੋ ਸਕਦਾ।
ਜੀ, ਤੇ ਹੁਣ ਫਿਰ ਰੱਬ ਦੇ ਨਾਮ ਦੇ ਨਾਲ ਅਸੀਂ ਵੀ ਆਪਣੇ ਨੂੰ ਉਹ ਨਹੀਂ ਮਿਲਿਆ, ਉਹਦੇ ਕੋਲ ਇਹ ਸਾਰਾ ਕੁਝ ਹੈ, ਸਾਨੂੰ ਕਿਉਂ ਨਹੀਂ ਮਿਲਦਾ? ਪਰ ਸਾਨੂੰ ਨਾ ਇਹ ਸ਼ਿਕਾਇਤਾਂ ਕਰਨ ਦੇ ਨਾਲੋਂ ਨਾ ਰੱਬ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਤੇ ਆਪਣੀ ਮੰਜ਼ਿਲ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਦੇਖੋ, ਇੱਕ ਗੱਲ ਇੱਥੇ ਆਪਾਂ ਕਰੀਏ, ਤੁਸੀਂ ਆਮ ਤੌਰ ਤੇ ਨੋਟ ਕਰਿਓ, ਤੁਹਾਡੇ ਕੋਲ ਵਧੀਆ ਫੋਨ ਆ, ਮੇਰੇ ਕੋਲ ਮਾੜਾ ਫੋਨ ਆ। ਤੁਹਾਡੇ ਕੋਲ ਵਧੀਆ ਕਾਰ ਆ, ਮੇਰੇ ਕੋਲ ਛੋਟੀ ਕਾਰ ਆ। ਪਰ ਤੁਸੀਂ ਇਹ ਗੱਲ ਨੋਟ ਕਰਿਓ, ਇਹ ਇੱਕ ਫੈਕਟ ਆ ਕਿ ਤੁਸੀਂ ਆਪਣੇ ਵਧੀਆ ਫੋਨ ਦੇ 70% ਫੀਚਰ ਜਿਹੜੇ ਆ ਉਹ ਵਰਤਦੇ ਨਹੀਂ।
ਨਹੀਂ।
ਵਧੀਆ ਕਾਰ ਜਿਹੜੀ ਹੈ ਤੁਹਾਡੀ, ਉਹ ਤੁਹਾਨੂੰ 5-7 ਮਿੰਟ ਪਹਿਲਾਂ ਤੁਹਾਡੇ ਟਿਕਾਣੇ ਤੇ ਪਹੁੰਚਾ ਸਕਦੀ ਹੈ ਔਰ ਪਹੁੰਚਾ ਤੁਹਾਨੂੰ ਮਾੜੀ ਕਾਰ ਨੇ ਵੀ ਦੇਣਾ।
ਜੀ।
ਪਰ ਅਸੀਂ ਲੋਕ ਪਤਾ ਨਹੀਂ ਕਿਹੜੀ ਦੌੜ ਦੇ ਵਿੱਚ ਪੈ ਗਏ ਆ, ਅਸੀਂ ਦਿਖਾਵੇ ਦੇ ਵਿੱਚ ਪੈ ਗਏ ਕਿ ਸਾਡੇ ਕੋਲ ਆਹ ਚਾਹੀਦਾ, ਉਹ ਚਾਹੀਦਾ। ਕਹਿੰਦਾ ਕਿ ਕੋਈ ਧੀਆਂ ਕੋਲੋਂ ਦੁਖੀ, ਕੋਈ ਪੁੱਤਾਂ ਕੋਲੋਂ ਦੁਖੀ, ਬਹੁਤੇ ਲੋਕ ਦੂਜਿਆਂ ਦੇ ਸੁੱਖਾਂ ਕੋਲੋਂ ਦੁਖੀ। ਅਸੀਂ ਦੁਖੀ ਕਿਉਂ ਆ? ਕਿ ਫਲਾਣੇ ਨੂੰ ਆਹ ਕਿਉਂ ਮਿਲ ਗਿਆ, ਮੈਨੂੰ ਕਿਉਂ ਨਹੀਂ ਮਿਲਿਆ, ਮੇਰੀ ਕੋਠੀ ਵੱਡੀ ਕਿਉਂ ਨਹੀਂ, ਮੇਰੀ ਕਾਰ ਵੱਡੀ ਕਿਉਂ ਨਹੀਂ, ਮੇਰਾ ਮੁੰਡਾ ਕਿਉਂ ਨਹੀਂ ਸੈੱਟ, ਮੇਰੀ ਧੀ ਕਿਸੇ ਸਰਕਾਰੀ ਨੌਕਰੀ ਤੇ ਕਿਉਂ ਨਹੀਂ, ਜੋ ਕੁਝ ਮਿਲਿਆ ਮੈਨੂੰ ਕਿਉਂ ਨਹੀਂ ਮਿਲਿਆ, ਗੁਆਂਢੀਆਂ ਨੂੰ ਕਿਉਂ ਨਹੀਂ ਮਿਲਿਆ। ਦੁੱਖ ਇਸ ਗੱਲ ਦਾ, ਜ਼ਿੰਦਗੀ ਦੇ ਵਿੱਚ ਬੰਦਾ ਦੁਖੀ ਸਭ ਤੋਂ ਵੱਧ ਇਹਨਾਂ ਚੀਜ਼ਾਂ ਦੇ ਨਾਲ ਆ।
ਜੀ, ਗੱਲ ਇੱਥੇ ਉਹੀ ਆਉਂਦੀ ਹੈ ਕਿ ਆਪਣੇ ਦੁੱਖਾਂ ਤੋਂ ਕੋਈ ਦੁਖੀ ਨਹੀਂ, ਕਿਸੇ ਦੇ ਸੁੱਖ ਤੋਂ ਦੁਖੀ ਹੈ।
ਹਾਂ, ਇਹ ਸਭ ਤੋਂ ਵੱਡੀ ਸਾਡੇ ਦੁੱਖ ਦੀ ਜੜ੍ਹ ਹੀ ਇਹੋ ਆ ਕਿ ਅਸੀਂ ਦੂਸਰਿਆਂ ਦੇ ਸੁੱਖਾਂ ਨੂੰ ਦੇਖ ਦੇਖ ਕੇ ਐਵੇਂ ਸੜੀ ਜਾਂਦੇ ਆ, ਮਰੀ ਜਾਂਦੇ ਆ ਕਿ ਪਤਾ ਨਹੀਂ ਕੀ ਹੋ ਗਿਆ। ਤੁਸੀਂ ਇਹ ਦੇਖੋ, ਆਮ ਤੌਰ ਤੇ ਅਸੀਂ ਦੇਖਦੇ ਨੇ ਕਿਸੇ ਨੇ ਕੋਈ ਤਰੱਕੀ ਕੀਤੀ ਆ, ਕਿਸੇ ਦਾ ਕੋਈ ਧੀ ਪੁੱਤ ਚੰਗੇ ਥਾਂ ਟਿਕਾਣੇ ਤੇ ਲੱਗ ਗਿਆ, ਅਸੀਂ ਐਵੇਂ ਸੜਦੇ ਰਹਿੰਦੇ ਕਿ ਸਾਡਾ ਕਿਉਂ ਨਹੀਂ ਗਿਆ। ਉਹ ਤੁਹਾਡਾ ਕਿਵੇਂ ਚੱਲ ਜਵੇ? ਤੁਹਾਡਾ 8ਵੀਂ ਫੇਲ ਆ, ਅਗਲੇ ਨੇ MBA ਕੀਤੀ ਹੈ, ਹੈਂ, ਫਿਰ ਉਹ ਇਹ ਕਹਿਣਗੇ ਕਿ ਉਹ ਯਾਰ ਤਰੱਕੀ ਬੜੀ ਕਰ ਗਿਆ। ਯਾਰ ਉਹਨੇ ਤਾਂ ਤਰੱਕੀ ਕਰਨੀ ਹੈ। ਉਹ ਬੰਦਾ ਇੱਕ ਦੁਕਾਨ ਤੋਂ ਹੁੰਦਾ ਹੁੰਦਾ ਆਪਣੇ ਚੰਗੇ ਕਾਰੋਬਾਰ ਤੇ ਆ ਗਿਆ, ਤੇ ਤੁਹਾਡੇ ਬੱਚੇ ਨੇ ਜਿਹੜੇ ਤੁਹਾਡੇ 5-7 ਮਰਲੇ ਸੀਗੇ ਉਹ ਵੀ ਵੇਚ ਕੇ ਖਾ ਲਏ, ਤਰੱਕੀ ਕਿੱਦਾਂ ਹੋ ਸਕਦੀ? ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ। ਔਰ ਦੂਸਰੀ ਗੱਲ ਇੱਕ ਹੋਰ ਤੁਹਾਨੂੰ ਦੱਸ ਦਈਏ, ਕੋਈ ਵੀ ਬੰਦਾ ਰਾਤੋਂ ਰਾਤ ਤਰੱਕੀ ਨਹੀਂ ਕਰ ਸਕਦਾ। ਇਹ ਤਰੱਕੀ ਬਹੁਤ ਸਾਰੀਆਂ ਪੀੜ੍ਹੀਆਂ ਦੇ ਯਤਨਾਂ ਦਾ ਨਤੀਜਾ ਹੁੰਦੀ ਹੈ। ਔਰ ਉਹ ਨਤੀਜਾ ਜਦੋਂ ਸਾਹਮਣੇ ਆਉਂਦਾ ਹੈ, ਅਸੀਂ ਕਹਿੰਦੇ ਲੈ ਵੀ ਫਲਾਣਾ ਬੰਦਾ ਰਾਤੋਂ ਰਾਤ ਤਰੱਕੀ ਕਰ ਗਿਆ, ਉਹ ਰਾਤੋਂ ਰਾਤ ਸਟਾਰ ਬਣ ਗਿਆ। ਉਸ ਦੇ ਸਟਾਰ ਬਣਨ ਦੇ ਪਿੱਛੇ ਜਿਹੜੀਆਂ ਉਹਨੇ ਰਾਤਾਂ ਜਾਗ ਕੇ ਲੰਘਾਈਆਂ ਆ, ਉਹਨਾਂ ਰਾਤਾਂ ਦੀ ਵੀ ਗਿਣਤੀ ਕਰਿਓ, ਤੁਹਾਡੀ ਜ਼ਿੰਦਗੀ ਦੀਆਂ ਰਾਤਾਂ ਮੁੱਕ ਜਾਣੀਆਂ।
ਜੀ, ਹੁਣ ਜਿੱਦਾਂ ਅਸੀਂ ਜੋਗੀ ਜੀ ਜੇ ਪੌੜੀਆਂ ਵੀ ਚੜ੍ਹੀਏ ਨਾ, ਤਾਂ ਇੱਕ ਇੱਕ ਕਰਕੇ ਸਾਨੂੰ ਸਟੈਪ ਉੱਤੇ ਜਾਣਾ ਪੈਂਦਾ, ਫਿਰ ਜਾ ਕੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਦੇ ਹਾਂ ਉੱਤੇ, ਹਨਾ? ਤਾਂ ਜੇ ਅਸੀਂ ਕਹੀਏ ਕਿ ਸਿਰਫ ਇੱਕ ਸਟੈਪ ਸਿੱਧਾ ਹੀ ਉੱਤੇ ਲੈ ਲਓ, ਤਾਂ ਇਦਾਂ ਤਾਂ ਹੋ ਨਹੀਂ ਸਕਦਾ।
ਇਦਾਂ ਹੋਣੀ ਨਹੀਂ। ਹੁਣ ਤੁਹਾਨੂੰ ਇੱਕ ਇੱਥੇ ਨਿੱਕੀ ਜਿਹੀ ਇੱਕ ਗੱਲ ਸੁਣਾ ਦਵਾਂ। ਇੱਕ ਤੋਤਾ ਸੀ, ਉਹ ਬੜਾ ਕਰਾਮਾਤੀ ਤੋਤਾ ਸੀ। ਉਹ ਜਿਹਦੇ ਕੋਲ ਸੀਗਾ ਉਹ ਬੰਦਾ ਕਹਿੰਦਾ ਕਿ ਮੈਂ ਇਹ ਤੋਤਾ ਵੇਚਣਾ ਆ। ਉਹ ਕਹਿੰਦੇ ਇਹਦੇ ਵਿੱਚ ਕਲਾਕਾਰੀ ਕੀ ਹੈ? ਕਹਿੰਦਾ ਇਹਨੂੰ ਤੁਸੀਂ ਕਹੋ, ਇਹ ਜੋ ਤੁਸੀਂ ਕਹੋਗੇ ਇਹਨੂੰ ਵੀ ਇੱਕ ਲੱਤ ਚੱਕ ਲੈ, ਉਹਨੇ ਲੱਤ ਚੱਕ ਲੈਣੀ। ਉਹ ਫਿਰ ਦੂਸਰੀ ਲੱਤ ਕਹੋਗੇ, ਉਹਨੇ ਦੂਸਰੀ ਵੀ ਚੱਕ ਲੈਣੀ। ਕਹਿੰਦਾ ਅੱਛਾ। ਉਹ ਤੋਤੇ ਦੇ ਕੋਲ ਇੱਦਾਂ ਬੈਠ ਗਿਆ ਜਾ ਕੇ, ਕਹਿੰਦਾ ਤੋਤੇ ਚੱਲ ਵੀ ਸੱਜੀ ਲੱਤ ਚੱਕ। ਉਹਨੇ ਸੱਜੀ ਲੱਤ ਚੱਕੀ, ਥੱਲੇ ਰੱਖੀ। ਕਹਿੰਦਾ ਹੁਣ ਖੱਬੀ ਚੱਕ, ਉਹਨੇ ਖੱਬੀ ਚੱਕ। ਕਹਿੰਦਾ ਦੋਨੇ ਚੱਕ। ਕਹਿੰਦਾ ਸਿੱਟਣਾ। ਅਸੀਂ ਸਿੱਟਣ ਨੂੰ ਫਿਰਦੇ ਹਾਂ ਲੋਕਾਂ ਨੂੰ, ਸਾਨੂੰ ਪਤਾ ਹੀ ਨਹੀਂ ਹੈਗਾ ਕਿ ਅਸਲ ਦੁਨੀਆ ਕਿੱਥੇ ਟਿਕੀ ਹੋਈ ਹੈ। ਸੋ ਸਾਨੂੰ ਦੁਨੀਆ ਦਾ ਪਤਾ ਹੋਣਾ ਚਾਹੀਦਾ ਕਿ ਭਾਈ ਇਹ ਦੁਨੀਆ ਕਿੱਥੇ ਹੈ। ਅਸੀਂ ਤੇ ਦੂਸਰਿਆਂ ਨੂੰ ਸੁੱਟਣ ਦੇ ਵਿੱਚ ਯਕੀਨ ਰੱਖਦੇ ਹਾਂ। ਔਰ ਮੈਂ ਇਹ ਕਿਹਾ ਕਰਦਾ ਹੁੰਦਾ ਹਮੇਸ਼ਾ ਹੀ ਕਿ ਜੇਕਰ ਸਾਡੀ ਦੁਨੀਆ ਨੂੰ ਬਾਂਹ ਫੜਨ ਦਾ ਹੁਨਰ ਆ ਜਾਂਦਾ, ਇੱਕ ਦੂਸਰੇ ਨੂੰ ਹੱਥ ਫੜਾਉਣ ਤੇ ਹੱਥ ਫੜਨ ਦਾ ਹੁਨਰ ਆ ਜਾਂਦਾ, ਤਾਂ ਸਾਡੇ ਮੁਲਕ ਦੇ ਵਿੱਚ ਸਫਲ ਤੇ ਕਾਮਯਾਬ ਲੋਕਾਂ ਦੀ ਗਿਣਤੀ ਬਹੁਤ ਹੋਣੀ ਸੀ।
ਜੀ, ਸਾਨੂੰ ਫਿਰ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਕੰਮਕਾਜ ਨਹੀਂ ਕਰਨੇ ਪੈਣੇ ਸੀ।
ਬਸ ਇਹੀ ਤਾਂ ਗੱਲ ਹੈ ਜੀ। ਅਸੀਂ ਪਤਾ ਨਹੀਂ ਕਿਉਂ ਇੱਕ ਦੂਸਰੇ ਦੇ ਅਸੀਂ ਸਾਰਥੀ ਨਹੀਂ ਬਣਦੇ, ਮਲਾਹ ਨਹੀਂ ਬਣਦੇ, ਅਸੀਂ ਗਾੜੀਵਾਨ ਨਹੀਂ ਬਣਦੇ। ਖੈਰ, ਇਹ ਤਾਂ ਹੀ ਹੋ ਸਕਦਾ ਜੇਕਰ ਸਾਡੇ ਜ਼ਿਹਨ ਦੇ ਵਿੱਚ ਚੰਗੇ ਵਿਚਾਰ ਹੋਣਗੇ।
ਤੇ ਇੱਕ ਇੱਥੇ ਗੱਲ ਮੈਂ ਕਹਿਣੀ ਚਾਹੂੰਗੀ ਕਿ ਜੇ ਹੁਣ ਬਾਹਰ ਜਾਣ ਦੀ ਗੱਲ ਚੱਲੀ ਹੈ, ਤੇ ਇੱਥੇ ਮੰਨ ਲਓ ਕਿ ਆਪਾਂ ਪੰਜਾਬ ਦੇ ਵਿੱਚ ਇੱਕ ਵਧੀਆ ਨੌਕਰੀ ਤੇ ਕੰਮ ਕਰ ਰਹੇ ਹਾਂ, ਸਾਨੂੰ ਤਨਖਾਹ ਵੀ ਵਧੀਆ ਮਿਲ ਰਹੀ ਹੈ, ਘਰ ਦਾ ਗੁਜ਼ਾਰਾ ਵੀ ਸਹੀ ਹੋ ਰਿਹਾ, ਪਰ ਸਾਨੂੰ ਨਾ ਇਹੀ ਚੀਜ਼ ਹੁੰਦੀ ਰਹਿਣੀ ਕਿ ਸਾਡਾ ਦੋਸਤ ਜਾਂ ਫਿਰ ਕੋਈ ਰਿਸ਼ਤੇਦਾਰ ਉਹ ਬਾਹਰਲੇ ਮੁਲਕ ਚਲਾ ਗਿਆ, ਉਹ ਸਾਡੇ ਤੋਂ ਜ਼ਿਆਦਾ ਉੱਥੇ ਕਮਾਈ ਕਰ ਰਿਹਾ ਹੈ, ਠੀਕ ਆ, ਪਰ ਅਸੀਂ ਇਹ ਨਹੀਂ ਦੇਖਣਾ ਕਿ ਉੱਥੇ ਜਾ ਕੇ ਉਹਨੂੰ ਟੈਨਸ਼ਨਾਂ ਵੀ ਕਿੰਨੀਆਂ ਹੈ, ਉਹਨਾਂ ਦੇ ਖਰਚੇ ਕਿੰਨੇ ਵੱਧ ਹੈ ਉੱਥੇ, ਉਹਨਾਂ ਨੇ ਫਿਰ ਪਿੱਛੋਂ ਘਰਾਂ 'ਚ ਵੀ ਪੈਸੇ ਭੇਜਣੇ ਹੁੰਦੇ ਆ। ਇੱਥੇ ਗੱਲ ਆ ਗਈ ਕਿ ਅਸੀਂ ਆਪਣੇ ਨਾ ਦੁੱਖ ਤੋਂ ਜਾਂ ਸੁੱਖ ਤੋਂ ਸਾਨੂੰ ਕੋਈ ਫਰਕ ਨਹੀਂ ਪੈ ਰਿਹਾ, ਦੂਸਰੇ ਨੂੰ ਦੇਖ ਕੇ ਸਾਨੂੰ ਤਕਲੀਫ ਹੋ ਰਹੀ ਹੈ। ਜੇ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ, ਅਸੀਂ ਤੁਹਾਡੇ ਤੋਂ ਪਿੱਛੇ ਰਹਿ ਗਏ ਹਾਂ।
ਦੇਖੋ, ਇਹ ਜਿਹੜੇ ਕੀੜੇ ਜਿਹੇ ਲੜਦੇ ਆ ਸਾਡੇ ਪੰਜਾਬੀਆਂ ਦੇ, ਇੱਕ ਕੀੜੇ ਲੜਦੇ ਆ ਕਿ ਅਸੀਂ ਬਾਹਰ ਚਲ ਜਾਈਏ, ਅਸੀਂ ਕੈਨੇਡਾ ਚਲ ਜਾਈਏ। ਕੋਈ ਸਮਾਂ ਹੁੰਦਾ ਸੀ ਕਿ ਜਦੋਂ ਕਿਸੇ ਬੱਚੇ ਨੂੰ ਪੁੱਛਦੇ ਹੁੰਦੇ ਸੀ ਨਾ ਕਿ ਬੇਟਾ ਤੂੰ ਪੜ੍ਹ ਲਿਖ ਕੇ ਬਣਨਾ ਕੀ ਹੈ, ਉਹ ਬੜੇ ਮਾਣ ਨਾਲ ਦੱਸਦਾ ਹੁੰਦਾ ਸੀ ਕਿ ਮੈਂ ਡਾਕਟਰ ਬਣਨਾ, ਮੈਂ ਵਕੀਲ ਬਣਨਾ, ਮੈਂ ਪੁਲਿਸ ਵਾਲਾ ਬਣਨਾ, ਮੈਂ ਫੌਜੀ ਬਣਨਾ, ਹੈ ਨਾ। ਉਹ ਦੱਸਦਾ। ਅੱਜ ਕੱਲ੍ਹ ਜੇਕਰ ਤੁਸੀਂ ਕਿਸੇ ਵੀ ਬੱਚੇ ਨੂੰ ਪੁੱਛ ਲਓ, ਉਹ ਤੁਹਾਨੂੰ ਇਹ ਕਹੂਗਾ ਪਲੱਸ 2 ਕਰਕੇ ਮੈਂ ਆਇਲਟਸ ਕਰਨੀ, ਮੈਂ ਬਾਹਰ ਜਾਣਾ, ਹੈ ਨਾ।
ਹਾਂਜੀ, ਬਸ
ਪਰ ਬਾਹਰ ਜਾਣ ਦਾ ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਧਰ ਜਾ ਕੇ ਤੁਹਾਨੂੰ 18-18 ਘੰਟੇ ਕੰਮ ਵੀ ਕਰਨਾ ਪੈਣਾ।
ਇੱਧਰ ਨਾਲੋਂ ਉੱਧਰ ਡਬਲ ਸਟਰਗਲ ਹੈ ਤੁਹਾਡਾ।
ਹਾਂ, ਉੱਧਰ ਜਿਹੜਾ ਸੰਘਰਸ਼ ਹੈ ਉਹ ਤਾਂ ਕੋਈ ਦੱਸਦਾ ਹੀ ਨਹੀਂਗਾ। ਹੁਣ ਦੇਖੋ, ਅਸੀਂ ਕਹਿੰਦੇ ਕਿ ਬਾਹਰ ਬਹੁਤ ਚੰਗਾ, ਤੁਸੀਂ ਵੀ ਕਹਿੰਦੇ ਹੋ, ਸਾਡੇ ਦਰਸ਼ਕ ਵੀ ਕਹਿੰਦੇ ਆ ਕਿ ਯਾਰ ਪੰਜਾਬ ਦੇ ਵਿੱਚ ਰੱਖਿਆ ਹੀ ਕੱਖ। ਹਰ ਤੀਸਰਾ ਬੰਦਾ ਇੱਥੇ ਸਾਡੇ ਪੰਜਾਬ ਦੇ ਵਿੱਚ ਇਹ ਕਹਿੰਦਾ ਫਿਰਦਾ ਕਿ ਪੰਜਾਬ ਦੇ ਵਿੱਚ ਰੱਖਿਆ ਕੱਖ ਨਹੀਂ, ਪੰਜਾਬ ਦੇ ਵਿੱਚ ਹੈ ਹੀ ਕੱਖ ਨਹੀਂ। ਪਰ ਮੈਂ ਕਹਿੰਦਾ ਜਿੰਨਾ ਜੋ ਕੁਛ ਪੰਜਾਬ ਦੇ ਵਿੱਚ, ਜੋ ਕੁਛ ਇੰਡੀਆ ਦੇ ਵਿੱਚ ਆ, ਬਾਹਰ ਤਾਂ Canada, America, England, German, Spain, France, ਜਿੱਥੇ ਮਰਜ਼ੀ ਘੁੰਮ ਲਓ ਤੁਸੀਂ, ਉੱਥੇ ਹੈ ਹੀ ਕੁਛ ਨਹੀਂ। ਹੁਣ ਤੁਸੀਂ ਪੁੱਛੋ ਕਿੱਦਾਂ?
ਕਿੱਦਾਂ?
ਉਹ ਇੱਦਾਂ ਵੀ ਉੱਧਰ ਤਾਂ ਸਾਰਾ ਜੀ ਕੰਮ ਕਰਦੇ ਆ, ਜੇ 5 ਜੀ ਆ ਤੇ 5 ਦੇ 5 ਜੀ ਕੰਮ ਕਰਦੇ ਆ। ਸਾਡੇ ਇੱਥੇ ਇੱਕ ਬੰਦਾ ਕੰਮ ਕਰਦਾ ਤੇ 5 ਬੈਠ ਕੇ ਖਾਂਦੇ ਆ। ਹੁਣ ਵੱਡਾ ਕੌਣ ਹੋਇਆ, ਅਮੀਰ ਕੌਣ ਹੋਇਆ, ਪੈਸੇ ਕਿਹਦੇ ਕੋਲ ਜ਼ਿਆਦਾ ਹੋਏ? ਸਾਡੇ ਕੋਲ ਹੈ ਸਭ ਕੁਛ ਹੀ ਆ, ਸਾਡੇ ਕੋਲ ਸਬਰ ਦੀ ਘਾਟ ਆ। ਤੇ ਸਬਰ ਜਿਹਦੇ ਕੋਲ ਹੈ ਨਹੀਂ, ਉਹ ਬੰਦਾ ਜਿੱਥੇ ਮਰਜ਼ੀ ਪਹੁੰਚ ਜਾਵੇ, ਚਾਹੇ ਚੰਨ 'ਤੇ ਪਹੁੰਚ ਜਾਵੇ, ਉੱਥੇ ਵੀ ਉਹਨੇ ਕੰਮ ਨਹੀਂ ਕਰਨਾ, ਉੱਥੇ ਹੀ ਬਸ ਵੀ ਇੱਦਾਂ ਹੀ ਕਰਦੇ ਰਹਿਣਾ। ਜੇ ਕੈਨੇਡਾ ਚਲੇ ਗਿਆ ਕਹਿਣਾ ਅਮਰੀਕਾ ਵਧੀਆ, ਅਮਰੀਕਾ ਚਲੇ ਗਿਆ ਕਹਿਣਾ ਕੈਨੇਡਾ ਵਧੀਆ, ਤੇ ਇੰਗਲੈਂਡ ਆ ਗਿਆ ਤੇ ਕਹਿਣਾ ਕੈਨੇਡਾ ਵਧੀਆ। ਇਹ ਸਾਰਾ ਕੁਝ ਇੱਦਾਂ ਹੀ ਚੱਲਦਾ ਰਹਿਣਾ। ਬੇਸਬਰੇ ਹੋ ਗਏ ਅਸੀਂ।
ਜੀ ਬਿਲਕੁਲ। ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ ਤੇ ਅਕਸਰ ਹੀ ਵੀਡੀਓਜ਼ ਅਸੀਂ ਦੇਖੀ ਦੀਆਂ ਹੈ ਕਿ ਮੁੰਡੇ ਕੁੜੀਆਂ ਜਿਹੜੇ ਇੱਥੋਂ ਜਾਂਦੇ ਨੇ ਨਾ, ਬਾਅਦ ਦੇ ਵਿੱਚ ਉਹਨਾਂ ਦੀਆਂ ਰੋਣ ਦੀਆਂ ਵੀਡੀਓਜ਼ ਵੀ ਕਈ ਵਾਰ ਸਾਹਮਣੇ ਆਉਂਦੀਆਂ ਕਿ ਸਾਨੂੰ ਸਵੇਰ ਦੀ ਜੀ ਅਸੀਂ ਰੋਟੀ ਨਹੀਂ ਖਾਧੀ। ਕਈ ਕਹਿ ਦਿੰਦੇ ਆ ਸਾਨੂੰ ਕਿੰਨੇ ਹੀ ਦਿਨ ਹੋ ਗਏ ਆਲਤੂ ਫਾਲਤੂ ਚੀਜ਼ਾਂ ਖਾ ਕੇ ਆਪਣਾ ਢਿੱਡ ਭਰ ਲਈਦਾ, ਨਾ ਕੋਈ ਰੋਟੀ ਬਣਾ ਕੇ ਦਿੰਦਾ ਹੈ, ਨਾ ਸਾਡੇ ਕੋਲ ਆਪ ਬਣਦੀ ਹੈ, ਕਿਉਂਕਿ ਕੰਮਾਂ ਤੇ ਜਾਣਾ ਹੁੰਦਾ, ਸਮਾਂ ਹੀ ਨਹੀਂ ਹੁੰਦਾ। ਬਾਹਰਲੀਆਂ ਚੀਜ਼ਾਂ ਖਾ ਕੇ ਜਾਂ ਬ੍ਰੈਡ ਖਾ ਕੇ ਬਸ ਆਪਣਾ ਢਿੱਡ ਭਰ ਲਈਦਾ।
ਦੇਖੋ, ਇਹ ਉੱਧਰਲੇ ਇਹ ਦੇਸ਼ਾਂ ਦੀ ਜਿਹੜੀ ਹੈਗੀ ਆ, ਇਹ ਇੱਕ ਹੈਗੀ ਆ ਵੱਡੀ ਸਮੱਸਿਆ ਆ। ਦੂਸਰਾ, ਕੰਮਕਾਰ ਕਰਕੇ ਜਦੋਂ ਤੁਸੀਂ ਆਉਣਾ ਰਾਤ ਨੂੰ 12-1 ਵਜੇ ਆ, ਖਾਣਾ ਬਣਾਉਣਾ ਕਿਹੜੇ ਵੇਲੇ ਆ, ਠੀਕ ਹੈ। ਸਵੇਰੇ ਉੱਠ ਕੇ ਅਰਲੀ ਤੁਹਾਡਾ ਅਲਾਰਮ ਸਿਰ ਦੇ ਉੱਪਰ ਹਥੌੜੇ ਮਾਰਦਾ ਹੁੰਦਾ 4:30 ਵਜੇ ਕਿ ਭਾਈ ਉੱਠ ਪਾ, ਹੁਣ 5:30 ਵਜੇ ਤੂੰ ਆਪਣੇ ਕੰਮ ਤੇ ਵੀ ਤੁਰਨਾ। ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਦੇਖੋ ਉਹਨਾਂ ਦੇਸ਼ਾਂ ਦੇ ਵਿੱਚ ਇੱਕ ਚੰਗਾ ਵਿਚਾਰ ਵੀ ਇਹਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀਆਂ ਮਜਬੂਰੀਆਂ ਸਾਨੂੰ ਸਾਡੀ ਮਰਜ਼ੀ ਦੇ ਨਾਲ ਸੌਣ ਨਹੀਂ ਦਿੰਦੀਆਂ, ਤੇ ਜਿਹੜੀਆਂ ਜ਼ਿੰਮੇਵਾਰੀਆਂ ਆ ਉਹ ਸਾਨੂੰ ਆਪਣੀ ਮਰਜ਼ੀ ਦੇ ਨਾਲ ਉੱਠਣ ਨਹੀਂ ਦਿੰਦੀਆਂ। ਮਜਬੂਰੀ ਸਾਨੂੰ ਜਗਾਉਂਦੀ ਹੈ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਨੂੰ ਫਿਰ ਕਹਿੰਦੀ ਹੈ ਹੁਣ ਸੌ ਨਾ, ਹੁਣ ਉੱਠ ਪਾ। ਹੁਣ ਸਾਨੂੰ ਇਹ ਸਾਰੀਆਂ ਚੀਜ਼ਾਂ ਸਮਝਣੀਆਂ ਪੈਣਗੀਆਂ। ਨਾਲੇ ਬਹੁਤੇ ਜਿਹੜੇ ਉੱਧਰ ਗਏ ਨਾ ਤੁਹਾਡੇ ਵਰਗੇ, ਉੱਧਰ ਜਾ ਕੇ ਫੋਟੋਆਂ ਪਾਉਂਦੇ ਆ ਕਾਰਾਂ ਦੇ ਨਾਲ, ਬੀਚਾਂ ਤੇ, ਪੱਬਾਂ ਕਲੱਬਾਂ ਦੇ ਵਿੱਚ ਪੀਜ਼ੇ ਖਾਂਦੇ, ਬਰਗਰ ਖਾਂਦੇ, ਸਬਵੇ ਲੈਂਦੇ, ਮੈਕਡੋਨਲਡ ਜਾਂਦੇ। ਇਹ ਸਾਰੀਆਂ ਚੀਜ਼ਾਂ ਵੀ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ, ਪਰ ਉਹ ਕਿਉਂ ਨਹੀਂ ਪਾਉਂਦੇ ਜਦੋਂ ਤੁਸੀਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ 18-18 ਘੰਟੇ, ਜਦੋਂ ਤੁਸੀਂ ਅਖਬਾਰਾਂ ਵੰਡਣ ਜਾਂਦੇ ਆ, ਜਦੋਂ ਤੁਸੀਂ ਸੜਕਾਂ ਦੇ ਉੱਪਰ ਬੋਰਡ ਫੜ ਕੇ ਸੇਲ ਦੇ ਜਾਂ ਗੈਟ ਵਨ ਬਾਏ ਵਨ ਉਹ ਕਰਦੇ ਆ, ਉਹ ਕਿਉਂ ਨਹੀਂ ਤੁਸੀਂ ਕੰਮ ਕਰਦੇ? ਤੁਸੀਂ ਜਦੋਂ ਫਲਾਇਰ ਸੁੱਟਣ ਜਾਂਦੇ ਆ ਦੁਕਾਨਾਂ ਤੇ, ਉਹ ਕੰਮ ਕਿਉਂ ਨਹੀਂ ਦਿਖਾਉਂਦੇ? ਜਦੋਂ ਤੁਸੀਂ ਦੁਕਾਨਾਂ ਦੇ ਉੱਪਰ ਕੰਮ ਕਰਦੇ ਆ, ਉਹ ਤੁਸੀਂ ਕਿਉਂ ਨਹੀਂ ਦਿਖਾਉਂਦੇ ਆਪਣੇ ਸਾਰਿਆਂ ਨੂੰ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਤੁਸੀਂ ਇੱਥੇ ਕਿੰਨੀਆਂ ਸਖਤ ਮਿਹਨਤਾਂ ਕਰਦੇ ਆ?
ਬਸ ਇਹੀ ਚੀਜ਼ ਵੇਖ ਕੇ ਨਾ ਫਿਰ ਜਿਹੜੀ ਅੱਜ ਦੀ ਇੱਧਰਲੀ ਪੀੜ੍ਹੀ ਹੈ, ਉਹ ਸਾਰੇ ਨਾ ਇਸ ਚੀਜ਼ ਦੇ ਵੱਲ ਆਕਰਸ਼ਿਤ ਹੋ ਜਾਂਦੇ ਨੇ ਕਿ ਹਾਏ, ਇਹਨਾਂ ਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਹੈ, ਇਹ ਤਾਂ ਆਪਣੇ ਵੀਕਐਂਡ ਤੇ ਘੁੰਮਣ ਜਾਂਦੇ ਨੇ, ਅਸੀਂ ਵੀ ਉੱਥੇ ਹੀ ਜਾਣਾ ਹੈ।
ਹਾਂ, ਬਸ ਆਹੀ ਚੀਜ਼ ਜਿਹੜੀ ਆ ਸਾਨੂੰ ਨਾ ਇਹ ਟਿਕਣ ਨਹੀਂ ਦਿੰਦੀ। ਇਹ ਜਿਹੜੇ ਕੀੜੇ ਆ ਨਾ ਸਾਨੂੰ ਤੋੜ ਤੋੜ ਕੇ ਖਾਂਦੇ ਆ। ਭਾਈ ਇਹਨਾਂ ਨੂੰ ਥੋੜ੍ਹਾ ਜਿਹਾ ਹਟਾਓ ਤਾਂ ਕਿ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਸੁਖਾਲੀ ਹੋ ਜਾਵੇ। ਮੌਜ ਇੱਥੇ ਵੀ ਕਰ ਸਕਦੇ ਆ, ਪਰ ਇੱਥੇ ਕੋਈ ਸਮਾਂ ਹੁੰਦਾ ਸੀ ਆਪਾਂ ਕਹਿੰਦੇ ਹੁੰਦੇ ਸੀ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਹੁਣ ਸਮਾਂ ਇਹ ਆ ਕਿ ਅਕਲ ਨਾਲ ਵਾਹ ਤੇ ਰੱਜ ਕੇ ਖਾ। ਹੁਣ ਸਾਨੂੰ ਅਕਲ ਨਾਲ ਕੰਮ ਕਰਨਾ ਪੈਣਾ, ਅਕਲ ਨਾਲ ਜਿੰਨੇ ਮਰਜ਼ੀ। ਅੱਜ ਕੱਲ੍ਹ ਹਾਰਡ ਵਰਕ ਨਹੀਂ, ਸਮਾਰਟ ਵਰਕ ਚਾਹੀਦਾ। ਸਮਾਰਟ ਵਰਕ ਜਿਹੜਾ ਬੰਦਾ ਕਰਦਾ ਉਹ ਰੋਟੀ ਰੱਜ ਕੇ ਖਾ ਲੈਂਦਾ ਔਰ ਨਾਲ ਦੋ ਚੌਂ ਨੂੰ ਖਿਲਾ ਵੀ ਦਿੰਦਾ। ਤੇ ਉੱਥੇ ਹੁਣ ਸਿਰਫ ਹਾਰਡ ਵਰਕ ਆ, ਹੁਣ ਉੱਥੇ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਗੱਲ ਆ। ਉੱਥੇ ਘਰ ਤੁਸੀਂ ਲੈਣੇ ਜਿਹੜੇ ਆ ਉਹ ਤੁਹਾਡਾ ਸੁਪਨਾ ਆ, ਠੀਕ ਹੈ, ਔਰ ਜ਼ਰੂਰਤ ਵੀ ਹੈ। ਤੇ ਘਰ ਲੈਣ ਨੂੰ ਹੁਣ ਉੱਥੇ ਸਾਲ ਨਹੀਂ, ਹੁਣ ਦਹਾਕੇ ਲੱਗਦੇ ਆ। ਹੁਣ ਉੱਥੇ ਤੁਹਾਡੀਆਂ ਕਾਰਾਂ ਦੀਆਂ ਕਿਸ਼ਤਾਂ ਜਿਹੜੀਆਂ ਜਦੋਂ ਬਿੱਲ ਡਿੱਗਦੇ ਆ ਨਾ ਤੁਹਾਡੇ ਆਣ ਕੇ, ਤੇ ਪਤਾ ਫਿਰ ਲੱਗਦਾ, ਫਿਰ ਤੁਹਾਡੇ ਦਿਲ ਨੂੰ ਕੁਛ ਘਾਊਂ ਮਾਊਂ ਜਿਹਾ ਹੁੰਦਾ। ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਨੂੰ ਜਦੋਂ ਸਵੇਰ ਚੜ੍ਹਦੀ ਆ ਨਾ, ਜੋ ਕੁਝ ਸਾਨੂੰ ਦਿਸਦਾ ਉਹ ਸਾਰਾ ਕੁਝ ਚੰਗਾ ਚੰਗਾ ਹੀ ਨਹੀਂ ਹੁੰਦਾ। ਜੇ ਹੁਣ ਸਾਨੂੰ ਫੁੱਲ ਦਿਸਦੇ ਆ ਗੁਲਾਬ ਦੇ, ਅਸੀਂ ਜਦੋਂ ਗੁਲਾਬ ਦਾ ਫੁੱਲ ਦੇਖਦੇ ਆ ਕਦੇ ਕੰਡੇ ਦੇਖੇ ਆ?
ਨਹੀਂ।
ਕੰਡਿਆਂ ਵੱਲ ਸਾਡਾ ਧਿਆਨ ਹੀ ਨਹੀਂ ਜਾਂਦਾ।
ਧਿਆਨ ਨਹੀਂ ਜਾਂਦਾ।
ਸਾਨੂੰ ਧਿਆਨ ਕੰਡਿਆਂ ਦੇ ਵੀ ਰੱਖਣਾ ਚਾਹੀਦਾ ਹੈ, ਕਿਉਂਕਿ ਕੰਡੇ ਫੁੱਲਾਂ ਦੇ ਨਾਲ ਤੇ ਫੁੱਲ ਕੰਡਿਆਂ ਦੇ ਨਾਲ, ਇਹ ਦੋਨੋਂ ਚੀਜ਼ਾਂ ਆ। ਸੁੱਖ ਜ਼ਿੰਦਗੀ ਦੇ ਵਿੱਚ ਹੁੰਦੇ ਨੇ, ਪਰ ਨਾਲ ਦੀ ਨਾਲ ਦੁੱਖ ਵੀ ਹੁੰਦੇ ਨੇ, ਪਰ ਦੁੱਖਾਂ ਤੋਂ ਬਾਅਦ ਸੁੱਖ ਤੇ ਸੁੱਖਾਂ ਦੇ ਨਾਲ ਦੁੱਖ, ਇਹ ਆਉਣੇ ਹੀ ਹੁੰਦੇ ਆ।
ਤੇ ਸਾਨੂੰ ਬਸ ਇਹਨਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਆਉਣਾ ਚਾਹੀਦਾ।
ਹਾਂ, ਸਾਹਮਣਾ ਕਰਨਾ ਆਉਣਾ ਚਾਹੀਦਾ। ਔਰ ਦੂਸਰਾ, ਸਾਡੇ ਘਰਾਂ ਦੇ ਵਿੱਚ ਅੱਜ ਕੱਲ੍ਹ ਜਿਹੜੇ ਨਾ ਕਲੇਸ਼ ਜਿਹੜੇ ਪੈ ਗਏ ਆ, ਉਹ ਕਲੇਸ਼ ਵੀ ਇੱਦਾਂ ਦੇ ਆ ਕਿ ਉਹ ਕਹਿੰਦੇ ਕਿ ਫਟਾਫਟ ਨਾ ਅਸੀਂ ਜਿਹੜੀ ਘਰ ਵਾਲੀ ਆ ਉਹ ਘਰ ਵਾਲੇ ਨਾਲ ਲੜਦੀ ਆ ਕਿ ਮੁੰਡੇ ਨੂੰ ਬਾਹਰ ਕੱਢ, ਤੇ ਪਿਓ ਵਿਚਾਰਾ ਭਾਵੇਂ ਉਹ ਓਡਾ ਕਮਾਉਣ ਵਾਲਾ ਹੋਵੇ ਜਾਂ ਨਾ ਹੋਵੇ, ਉਹ ਫਿਰ ਵੀ ਇੱਧਰੋਂ ਉੱਧਰੋਂ ਲੈ ਕੇ ਫੜ ਤੋੜ ਕੇ ਫਿਰ ਉਹਨਾਂ ਨੂੰ ਬਾਹਰ ਭੇਜ ਦਿੰਦਾ। ਫਿਰ ਚਿੱਠੀਆਂ ਪਾਉਂਦੇ ਰਹਿੰਦੇ, ਜਿੱਦਾਂ ਹੁਣ ਪੰਜਾਬ ਸਰਕਾਰ ਨੇ ਰਾਜਪਾਲ ਨੂੰ ਚਿੱਠੀਆਂ ਪਾਈਆਂ, ਰਾਜਪਾਲ ਨੇ ਪੰਜਾਬ ਸਰਕਾਰ ਨੂੰ ਚਿੱਠੀਆਂ ਪਾਈਆਂ। ਇਹ ਚਿੱਠੀਆਂ ਦਾ ਆਦਾਨ ਪ੍ਰਦਾਨ ਜਿਹੜਾ ਚੱਲਦਾ ਰਹਿੰਦਾ, ਉਹਦੇ ਵਿੱਚ ਕਸ਼ਮਕਸ਼ ਖਿਚਾਅ ਬਣਿਆ ਰਹਿੰਦਾ। ਔਰ ਇਸ ਖਿਚਾਅ ਦੇ ਨਾਲ ਆਪਾਂ ਗੱਲ ਕਰਨੀ ਕਿਤੇ ਭੁੱਲ ਨਾ ਜਾਈਏ, ਪੰਜਾਬ ਸਰਕਾਰ ਦਾ ਵੀ ਆਪਸ ਦੇ ਵਿੱਚ ਰਾਜਪਾਲ ਦੇ ਨਾਲ ਬਹੁਤ ਵੱਡਾ ਖਿਚਾਅ ਹੋ ਗਿਆ। ਇੱਥੇ ਪੰਜਾਬ ਦਾ ਨੁਕਸਾਨ ਹੋਣ ਦਾ ਖਦਸ਼ਾ ਸਾਨੂੰ ਨਜ਼ਰ ਆ ਰਿਹਾ। ਰਾਜਪਾਲ ਸਾਹਿਬ ਨੇ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਮਾਨਯੋਗ ਰਾਜਪਾਲ ਸਾਹਿਬ ਨੂੰ, ਜਵਾਬ ਨਹੀਂ ਦਿੱਤਾ ਉਹਨਾਂ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਜਵਾਬ ਨਹੀਂ ਦਿੰਦਾ, ਬਹੁਤ ਸਾਰੇ ਲਵ ਲੈਟਰ ਤੁਹਾਡੇ ਲਿਖੇ ਹੋਏ ਆ। ਮੁੱਖ ਮੰਤਰੀ ਸਾਹਿਬ ਉਹਨਾਂ ਚਿੱਠੀਆਂ ਨੂੰ ਲਵ ਲੈਟਰ ਕਹਿੰਦੇ ਆ, ਔਰ ਨਾਲ ਦੀ ਨਾਲ ਉਹ ਇਹ ਵੀ ਕਹਿੰਦੇ ਆ ਕਿ ਇਹ ਰਾਜਪਾਲ ਸਾਹਿਬ ਵਿਹਲੇ ਬੰਦੇ ਸਾਡੇ ਸਿਰ ਤੇ ਬਿਠਾ ਦਿੱਤੇ ਆ ਕਿ ਜਿਨ੍ਹਾਂ ਦਾ ਕੰਮ ਹੈ ਸਿਰਫ ਸਾਨੂੰ ਟਾਰਚਰ ਕਰਨਾ, ਕਿ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਨਹੀਂ, ਉੱਥੇ ਉੱਥੇ ਇਹ ਟੌਰਚਰ ਕਰਨ ਦੇ ਵਾਸਤੇ ਜਾਂ ਰਾਜਪਾਲ ਬਿਠਾ ਦਿਓ ਜਾਂ ਐਲਜੀ ਬਿਠਾ ਦਿਓ, ਹਰ ਥਾਂ ਇਹੀ ਕੰਮ ਹੋ ਰਿਹਾ। ਪਰ ਹੁਣ ਰਾਜਪਾਲ ਸਾਹਿਬ ਨੇ ਇੱਕ ਬੜਾ ਵੱਡਾ ਤੇ ਸਖਤ ਸੁਨੇਹਾ ਜਿਹੜਾ ਆ ਉਹ ਪੰਜਾਬ ਸਰਕਾਰ ਨੂੰ ਦਿੱਤਾ। ਉਹਨਾਂ ਨੇ ਇੱਕ ਹੁਣ ਨਵਾਂ ਲੈਟਰ ਲਿਖਿਆ। ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੀਆਂ ਕੋਈ ਚਿੱਠੀਆਂ ਦੇ ਜਵਾਬ ਨਹੀਂ ਦਿੱਤੇ ਤੇ ਜੇਕਰ ਤੁਸੀਂ ਹੁਣ 1 ਸਤੰਬਰ ਤੱਕ ਮੈਨੂੰ ਮੇਰੀਆਂ ਚਿੱਠੀਆਂ ਦੇ ਜਵਾਬ ਨਹੀਂ ਦਿੱਤੇ ਤਾਂ ਰਾਸ਼ਟਰਪਤੀ ਰਾਜ ਦੀ ਮੈਂ ਸਿਫਾਰਿਸ਼ ਕਰ ਦੇਣੀ ਆ, ਫਿਰ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਓ। ਹੁਣ ਦੇਖਣਾ ਇਹ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਉਹ ਚਿੱਠੀਆਂ ਦਾ ਜਵਾਬ ਦਿੰਦੇ ਆ ਜਾਂ ਨਹੀਂ ਦਿੰਦੇ, ਕਿਉਂਕਿ ਇੱਥੇ ਇੱਕ ਸਾਡੇ ਅੰਦਰਲਾ ਜੋ ਇੱਕ ਹਉਮੈ ਜਿਹਨੂੰ ਕਹਿ ਲਈਏ, ਇੱਕ ਅਣਖ ਜਿਹਨੂੰ ਕਹਿ ਲਈਏ, ਉਹ ਜਿਹੜੀ ਹੈ ਨਾ ਸਾਡੀ, ਉਹ ਜਾਗ ਪੈਂਦੀ ਆ ਪੰਜਾਬੀਆਂ ਦੀ ਕਿ ਜੇਕਰ ਰਾਜਪਾਲ ਨੇ ਚਿੱਠੀ ਲਿਖਦੀ, ਅਸੀਂ ਨਹੀਂ ਜਵਾਬ ਦਿੰਦੇ, ਤੂੰ ਜਾ ਜੋ ਕਰਨਾ ਕਰ ਲੈ। ਹੁਣ ਜੇਕਰ ਉਹ ਸੱਚਮੁੱਚ ਰਾਸ਼ਟਰਪਤੀ ਰਾਜ ਦੀ ਸਿਫਾਰਿਸ਼ ਕਰ ਦਿੰਦੇ ਆ ਤਾਂ ਜਿਨ੍ਹਾਂ ਲੋਕਾਂ ਨੇ, ਜਿਹੜੇ ਲੋਕ, ਕਰੋੜਾਂ ਲੋਕ ਪੰਜਾਬ ਦੇ ਆ, ਜਿਨ੍ਹਾਂ ਨੇ ਫਤਵਾ ਦਿੱਤਾ ਕਿ ਤੁਸੀਂ ਸਰਕਾਰ ਚਲਾਓ, ਉਹ ਕਿੱਥੇ ਜਾਣਗੇ?
ਜੀ।
ਉਹਨਾਂ ਦਾ ਭਾਵਨਾਵਾਂ ਦਾ ਕੀ ਬਣੂਗਾ? ਉਹਨਾਂ ਦੇ ਲਈ ਤੁਸੀਂ ਜਿਹਨਾਂ ਨੂੰ ਕੰਮ ਕਰਕੇ ਦਿਖਾਉਣਾ ਸੀ, ਉਹ ਤੁਸੀਂ ਦਿਖਾ ਲਿਆ ਨਹੀਂ। ਠੀਕ ਹੈ, ਹੁਣ ਇੱਥੇ ਸਾਡੇ ਸਮਝਦਾਰੀ ਦਾ ਸਬੂਤ ਦੇਣਾ ਪਊਗਾ, ਕਿਉਂਕਿ ਸਾਰੇ ਕੰਮ ਤੱਤ ਭਲੱਤੇ ਦੇ ਵਿੱਚ ਨਹੀਂ ਹੁੰਦੇ ਹੁੰਦੇ। ਸਾਨੂੰ ਥੋੜ੍ਹਾ ਜਿਹਾ ਸਬਰ ਠਰਮਾ ਲੈ ਕੇ ਰਾਜਪਾਲ ਸਾਹਿਬ ਦੇ ਨਾਲ ਬੈਠ ਕੇ ਜੋ ਆਪਸੀ ਗਲਤਫਹਿਮੀਆਂ ਹੈਗੀਆਂ, ਵੈਸੇ ਮੇਰਾ ਕੋਈ ਐਡਾ ਕੋਈ ਕੱਦ ਬੁੱਤ ਨਹੀਂ ਹੈ ਕਿ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕੋਈ ਸਲਾਹ ਦੇਵਾਂ, ਪਰ ਅਸੀਂ ਤਾਂ ਇੱਕ ਪੰਜਾਬ ਦੇ ਵਸਨੀਕ ਆ। ਅਸੀਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਲੋਕਾਂ ਨੇ ਚੁਣੀ ਹੈ ਉਹ ਸਾਡੇ ਦੁੱਖਾਂ ਸੁੱਖਾਂ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਸੁਪਨਿਆਂ ਨੂੰ ਪੂਰਾ ਕਰੇ, ਸਾਨੂੰ ਸੱਚਮੁੱਚ ਇੱਕ ਬਦਲਿਆ ਹੋਇਆ ਪੰਜਾਬ ਦੇਵੇ।
ਜੀ।
ਸਾਨੂੰ ਰਾਸ਼ਟਰਪਤੀ ਰਾਜ ਤੋਂ ਕੀ ਮਿਲਣਾ? ਸੋ ਸਾਨੂੰ ਹੁਣ ਇਹ ਚਾਹੀਦਾ ਹੈ ਕਿ ਅਸੀਂ ਇੱਕ ਸੁਹਿਰਦ ਜਿਹਾ ਮਾਹੌਲ ਕ੍ਰੀਏਟ ਕਰੀਏ ਜਿਹਦੇ ਵਿੱਚ ਪੰਜਾਬ ਦੀ ਹਰ ਸਵੇਰ ਸੋਹਣੀ ਹੋਵੇ ਤੇ ਸਵੇਰੇ ਸਵੇਰੇ ਸਾਨੂੰ ਚੰਗੇ ਸੁਨੇਹੇ ਮਿਲਦੇ ਰਹਿਣ।
ਜੀ ਬਿਲਕੁਲ। ਤੇ ਇੱਕ ਹੁਣ ਚੰਗਾ ਜਿਹਾ ਨਾ ਮੈਂ ਵਿਚਾਰ ਸੁਣਾਉਣਾ ਚਾਹੁੰਦੀ ਹਾਂ।
ਉਹ ਵਿਚਾਰ ਚੰਗੇ ਚੰਗੇ ਤੇ ਪਹਿਲਾਂ ਮੰਦੇ ਸੀਗੇ?
<laughs> ਨਹੀਂ, ਇੱਕ ਵਿਚਾਰ ਹੈ ਜਿਹੜੇ ਦਰਸ਼ਕਾਂ ਨਾਲ ਮੈਂ ਸਾਂਝਾ ਕਰਨਾ ਚਾਹੁੰਦੀ ਹਾਂ। ਤੇ ਅਸੀਂ ਨਾ ਅਕਸਰ ਹੀ ਇਹ ਚੀਜ਼ ਦੇਖੀ ਹੈ ਕਿ ਸਾਡਾ ਸੁਭਾਅ ਜਿਹੜਾ ਉਹ ਸਾਡੇ ਦੋਸਤ ਮਿੱਤਰ ਬਣਾਉਂਦਾ ਹੈ, ਸਾਡੇ ਦੁਸ਼ਮਣ ਵੀ ਬਣਾ ਦਿੰਦਾ ਹੈ। ਤੇ ਇੱਥੇ ਹੀ ਇਹ ਵਿਚਾਰ ਜਿਹੜਾ ਮੈਂ ਅੱਜ ਸਾਂਝਾ ਕਰੂੰਗੀ ਕਿ ਸੰਸਾਰ ਦੇ ਵਿੱਚ ਨਾ ਪਹਿਲਾਂ ਤੋਂ ਹੀ ਨਾ ਤੇ ਕੋਈ ਸਾਡਾ ਦੋਸਤ ਬਣ ਕੇ ਆਉਂਦਾ, ਨਾ ਹੀ ਸਾਡਾ ਕੋਈ ਦੁਸ਼ਮਣ ਬਣ ਕੇ ਆਉਂਦਾ। ਸਾਡਾ ਵਿਵਹਾਰ ਉਹਦੇ ਨਾਲ ਕਿੱਦਾਂ ਦਾ, ਸਾਡੇ ਸ਼ਬਦ ਉਹਦੇ ਨਾਲ ਕਿੱਦਾਂ ਦੇ ਆ, ਅਸੀਂ ਕਿਸ ਤਰੀਕੇ ਉਹਨੂੰ ਬੁਲਾਉਂਦੇ ਆ, ਚੰਗਾ ਬੋਲਦੇ ਆ, ਮਾੜਾ ਬੋਲਦੇ ਆ, ਇਸੇ ਚੀਜ਼ ਤੋਂ ਹੀ ਸਾਡੇ ਦੋਸਤ ਬਣਦੇ ਨੇ, ਇਸੇ ਚੀਜ਼ ਤੋਂ ਹੀ ਸਾਡੇ ਦੁਸ਼ਮਣ ਬਣਦੇ ਨੇ।
ਬਿਲਕੁਲ ਸਹੀ ਗੱਲ ਹੈ, ਔਰ ਇਹੀ ਸਾਡੇ ਪੰਜਾਬ ਦੀ ਹਾਲਾਤ ਜਿਹੜੀ ਆ ਉਹ ਬਣੀ ਹੋਈ ਹੈ, ਕਿਉਂਕਿ ਸਾਡੇ ਸ਼ਬਦਾਂ ਦੇ ਨਾਲ, ਸਾਡੇ ਲਫ਼ਜ਼ਾਂ ਦੇ ਨਾਲ, ਸਾਡੇ ਬੋਲਚਾਲ ਦੇ ਨਾਲ ਰਾਜਪਾਲ ਸਾਹਿਬ ਨਾਰਾਜ਼ ਹੋਏ ਬੈਠੇ ਆ।
ਜੀ।
ਹੁਣ ਦੇਖੋ, ਜਿਹੜਾ ਫੁੱਫੜ ਆ ਉਹ ਮਿਲਣੀ ਵੇਲੇ ਰੁੱਸਦਾ ਕਿਉਂ ਕਿ ਯਾਰ ਮੈਨੀ ਮੁੰਦੀ ਨਾਲ ਮਿਲਣੀ ਨਹੀਂ ਕਰਾਈ, ਮੈਨੂੰ ਕੰਬਲ ਨਹੀਂ ਦਿੱਤਾ। ਹੁਣ ਜੇਕਰ ਰਾਜਪਾਲ ਸਾਹਿਬ ਇੱਕ ਬੜੀ ਵੱਡੀ ਪਦਵੀ ਮਾਣ ਵਾਲੀ ਹੈ, ਜੇਕਰ ਉਹਨਾਂ ਦਾ ਮਾਣ ਸਨਮਾਨ ਬਹਾਲ ਰੱਖੀਏ ਤੇ ਸਾਨੂੰ ਕੀ ਹੁੰਦਾ? ਤੇ ਜੇਕਰ ਰਾਜਪਾਲ ਸਾਹਿਬ ਵੀ ਉਹ ਹਮੇਸ਼ਾ ਇਹ ਕਹਿਣ ਕਿ ਇਹ ਸਰਕਾਰ ਮੇਰੀ ਸਰਕਾਰ ਆ, ਠੀਕ ਹੈ, ਇਹਨਾਂ ਨੂੰ ਕੰਮ ਅੱਛੇ ਤਰੀਕੇ ਨਾਲ ਕਰਨ ਦੇਣਾ, ਇਹਨਾਂ ਦੇ ਕੰਮ ਦੇ ਵਿੱਚ ਸਹਿਯੋਗ ਦੇਣਾ, ਤੇ ਤਾਂ ਵੀ ਕੋਈ ਗੱਲ ਨਹੀਂ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਸੋ ਇਸ ਕਰਕੇ ਸਾਨੂੰ ਇੱਕ ਸੁਹਿਰਦ ਮਾਹੌਲ ਦੀ ਜ਼ਰੂਰਤ ਹੈ ਔਰ ਚੰਗਾ ਮਾਹੌਲ ਹੋਏਗਾ, ਪੰਜਾਬ ਵਾਸਤੇ ਵੀ ਚੰਗਾ, ਪੰਜਾਬੀਆਂ ਵਾਸਤੇ ਵੀ ਚੰਗਾ ਔਰ ਇਹ ਸਾਰਿਆਂ ਦੇ ਵਾਸਤੇ ਚੰਗਾ ਹੈ, ਕਿਉਂਕਿ ਸਾਡੇ ਪੰਜਾਬ ਨੂੰ ਅੱਜ ਲੋੜ ਹੈ ਇੱਕ ਚੰਗੇ ਵਿਕਾਸ ਦੀ ਔਰ ਉਹ ਵਿਕਾਸ ਕਿ ਜਿਹੜਾ ਸਾਡੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਵਿਚਾਰੇ ਇੱਥੋਂ ਸਾਰਾ ਕੁਝ ਵੇਚ ਵੱਟ ਕੇ ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮੋੜ ਕੇ ਲਿਆਵੇ, ਉਹਨਾਂ ਨੂੰ ਰੋਕ ਕੇ ਰੱਖੇ, ਪੰਜਾਬ ਦੇ ਵਿਕਾਸ ਦੇ ਵਿੱਚ ਉਹਨਾਂ ਦਾ ਬਣਦਾ ਯੋਗਦਾਨ ਜਿਹੜਾ ਆ ਉਹ ਪਵਾਉਂਦਾ ਰਹੇ, ਤਾਂ ਹੀ ਇਹ ਜਿਹੜੇ ਸਵੇਰ ਆ ਇਹ ਸੋਹਣੀ ਹੋਏਗੀ ਤੇ ਸਵੇਰੇ ਸਵੇਰੇ ਆਪਾਂ ਫਿਰ ਇਦਾਂ ਗੱਲਾਂ ਕਰਦੇ ਰਵਾਂਗੇ।
ਜੀ ਬਿਲਕੁਲ। ਤਾਂ ਹੁਣ ਵਾਰੀ ਆ ਚੁੱਕੀ ਹੈ ਇੱਕ ਵਧੀਆ ਜੀ ਹੈਲਥ ਟਿਪ ਦੀ।
ਉਹ ਜਾਂਦੇ ਜਾਂਦੇ ਆਪਾਂ ਹੈਲਥ ਟਿਪ ਦੇਣਾ ਹੈ।
ਹਾਂਜੀ।
ਲਓ ਜੀ, ਹੈਲਥ ਟਿਪ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਸੋਚਣਾ ਚਾਹੀਦਾ ਕਿ ਤੁਹਾਡੇ ਕੋਲ ਤੁਹਾਡਾ ਆਪਣਾ ਹੈ ਕੀ। ਤੁਹਾਡੇ ਕੋਲ ਆਪਣਾ ਨਾ ਤੇ ਤੁਹਾਡਾ ਪੈਸਾ ਹੈ, ਨਾ ਤੁਹਾਡੇ ਬੱਚੇ ਨੇ, ਨਾ ਤੁਹਾਡੇ ਮਾਂ-ਬਾਪ ਨੇ, ਨਾ ਤੁਹਾਡੇ ਭੈਣ ਭਾਈ ਨੇ। ਤੁਹਾਡੇ ਕੋਲ ਹੈ ਕੀ? ਤੁਹਾਡੇ ਕੋਲ ਸਿਰਫ ਤੇ ਸਿਰਫ ਤੁਹਾਡੀ ਆਪਣੀ ਸਿਹਤ ਆ। ਜਿਹੜਾ ਬੰਦਾ ਸਿਹਤਮੰਦ ਆ ਉਹ ਸਾਰਿਆਂ ਦੇ ਲਈ ਚੰਗਾ ਵੀ ਹੁੰਦਾ ਹੈ ਔਰ ਸਾਰਿਆਂ ਦਾ ਮਿੱਤਰ ਵੀ ਹੁੰਦਾ ਹੈ। ਕਿਸੇ ਦਾ ਬੇਟਾ ਹੁੰਦਾ, ਕਿਸੇ ਦਾ ਬਾਪ ਹੁੰਦਾ, ਕਿਸੇ ਦਾ ਭਰਾ ਹੁੰਦਾ ਔਰ ਕਿਸੇ ਦਾ ਪਤੀ ਵੀ ਹੋ ਸਕਦਾ ਹੈ। ਪਰ ਜੇਕਰ ਤੁਸੀਂ ਸਿਹਤਯਾਬ ਨਹੀਂ ਹੋਵੋਗੇ ਤਾਂ ਸਾਰੇ ਦੂਰ ਨੱਠਦੇ ਆ, ਕਿਉਂਕਿ ਮਰੀਜ਼ ਦੇ ਕੋਲ ਕੋਈ ਬਹਿੰਦਾ ਨਹੀਂ। ਤੇ ਜੇਕਰ ਤੁਸੀਂ ਤੰਦਰੁਸਤੀ ਵਾਲਾ ਜੀਵਨ ਚਾਹੁੰਦੇ ਹੋ ਤਾਂ ਫਿਰ ਸਾਨੂੰ ਆਪਣੀ ਜੀਵਨ ਸ਼ੈਲੀ ਬਦਲਣੀ ਪੈਣੀ ਹੈ। ਹੈਲਥ ਟਿਪ ਇੱਕ ਸਾਰਿਆਂ ਤੋਂ ਵਧੀਆ ਇਹ ਹੈ, ਸਾਡੀ ਅੱਜ ਸਿਰਫ ਜੀਵਨ ਸ਼ੈਲੀ ਬਦਲੀ ਹੈ। ਇਸ ਜੀਵਨ ਸ਼ੈਲੀ ਦੇ ਵਿੱਚ ਅਸੀਂ ਕੀ ਕਰ ਲਿਆ, ਨਾ ਤਾਂ ਚੜ੍ਹਦਾ ਸੂਰਜ ਦੇਖੀਏ ਤੇ ਨਾ ਡੁੱਬਦਾ ਦੇਖੀਏ, ਨਾ ਅਸੀਂ ਆਪਣੇ ਘਰ ਦਾ ਪੱਕਿਆ ਖਾਈਏ ਤੇ ਨਾ ਅਸੀਂ ਕਿਸੇ ਕੰਮ ਨੂੰ ਹੱਥ ਲਾਈਏ। ਸਾਡੇ ਕੋਲੋਂ ਜਿਹੜੇ ਸਖਤ ਕੰਮ ਨੇ ਉਹ ਛੁੱਟ ਗਏ ਨੇ, ਸਿਰਫ ਸਿਟਿੰਗ ਜੌਬਸ ਰਹਿ ਗਈਆਂ ਨੇ। ਇਹਦੇ ਵਿੱਚ ਬਹੁਤ ਸਾਨੂੰ ਸੋਚ ਕੇ ਪੈਰ ਫੂਕ ਫੂਕ ਕੇ ਰੱਖਣਾ ਪੈਣਾ, ਪਰ ਅਸੀਂ ਬੇਲੋੜਾ ਖਾਈ ਜਾਂਦੇ ਹਾਂ, ਬੇਟੈਮਾ ਖਾਂਦੇ ਹਾਂ ਔਰ ਬੇਹਿਸਾਬਾ ਖਾਂਦੇ ਹਾਂ, ਔਰ ਉਹਦੇ ਕਰਕੇ ਬਹੁਤ ਸਾਰੇ ਮੁੰਡੇ ਤੇ ਕੁੜੀਆਂ ਤੁਹਾਡੇ ਵਰਗੇ ਹੁੰਦੇ। ਸੋ ਇਸ ਕਰਕੇ ਸਾਨੂੰ ਆਪਣੇ ਆਪ ਦੇ ਉੱਪਰ ਕੰਟਰੋਲ ਰੱਖਣਾ ਪਏਗਾ। ਚੰਗਾ ਖਾਓ, ਚੰਗਾ ਪਾਓ, ਚੰਗਾ ਜੀਵਨ ਜੀਓ। ਇਹ ਸਾਡਾ ਤੁਹਾਡੇ ਵਾਸਤੇ ਇੱਕ ਚੰਗਾ ਇੱਕ ਹੈਲਥ ਟਿਪ ਆ। ਸੋ ਇਸ ਨੂੰ ਜ਼ਰੂਰ ਮੰਨਿਓ ਤੇ ਕੱਲ੍ਹ ਤੋਂ ਇਹਦੀ ਸ਼ੁਰੂਆਤ ਕਰ ਦਿਓ, ਭਾਵੇਂ ਅੱਜ ਤੋਂ ਹੀ ਕਰ ਲਓ।
ਜੀ, ਤਾਂ ਹੁਣ ਇੱਕ ਵਧੀਆ ਜੀ ਹੈਲਥ ਟਿਪ ਤਾਂ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰ ਦਿੱਤੀ ਹੈ ਤੇ ਹੁਣ ਸਮਾਂ ਵੀ ਆਪਣੇ ਕੋਲ ਘੱਟ ਰਹਿ ਗਿਆ।
ਮੈਂ ਕਿਹਾ ਜੀ ਸਮਾਂ,
ਕੰਮਾਂ ਕਾਰਾਂ ਤੇ ਜਾਣ ਦਾ ਟਾਈਮ ਵੀ ਹੋ ਗਿਆ ਹੁਣ ਸਾਰਿਆਂ ਦਾ।
ਤੁਸੀਂ ਵੀ ਜਾਣਾ ਹੋਣਾ ਨਾ?
ਹਾਂਜੀ, ਜਾਣਾ ਤਾਂ ਹੈ।
<laughs> ਬਿਲਕੁਲ ਜੀ, ਔਰ ਕਿਉਂਕਿ ਅਸੀਂ ਸਮੇਂ ਦੇ ਨਾਲ ਜਦ ਤੱਕ ਚੱਲਦੇ ਰਵਾਂਗੇ, ਸਮਾਂ ਸਾਡੀ ਕਦਰ ਕਰਦਾ ਰਹੇਗਾ ਔਰ ਅਸੀਂ ਸਮੇਂ ਦੀ ਕਦਰ ਕਰੀਏ, ਸਮਾਂ ਸਾਡੀ ਕਦਰ ਪਵਾਵੇ। ਔਰ ਇਸੇ ਤਰ੍ਹਾਂ ਹੀ ਤੁਸੀਂ ਵੀ ਸਮੇਂ ਦੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਵੇਰੇ ਸਵੇਰੇ ਦੇ ਵਿੱਚ ਜੁੜ ਜਾਇਆ ਕਰੋ ਔਰ ਜੇਕਰ ਪ੍ਰੋਗਰਾਮ ਚੰਗਾ ਲੱਗਦਾ ਹੈ ਤੇ ਸਾਨੂੰ ਜ਼ਰੂਰ ਆਪਣੇ ਸੁਨੇਹੇ ਈਮੇਲਸ ਰਾਹੀਂ ਜਾਂ ਫੋਨ ਦੇ ਰਾਹੀਂ ਜ਼ਰੂਰ ਦਿਆ ਕਰੋ। ਫਿਲਹਾਲ ਇਜਾਜ਼ਤ ਦਿਓ ਚਰਨਜੀਤ ਜੋਗੀ ਨੂੰ ਔਰ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਦੇਖਦੇ ਰਹੋ live Punjabi TV.
ਤੇ ਨੇਹਾ ਨੂੰ,
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.